ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨੂੰ ਅਗਾਂਹ ਵਧਾਉਣ ਲਈ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ। ਜੇ PAU ਦੀ ਗੱਲ ਕੀਤੀ ਜਾਵੇ, ਯੂਨੀਵਰਸਿਟੀ ਵੱਲੋਂ ਵੀ ਲਗਾਤਾਰ ਲੁਧਿਆਣਾ, ਜੇ ਆਪਾਂ ਕਹਿ ਦਈਏ ਪੰਜਾਬ ਵਿੱਚ ਵੱਡੀ ਪੱਧਰ ਤੇ ਜਿਹੜਾ ਮੇਲਾ ਲੱਗਦਾ, ਪਰ ਪੰਜਾਬ ਵਿੱਚ ਦੂਜੇ ਨੰਬਰ ਤੇ ਜੇ ਕਿਹਾ ਜਾਵੇ ਤਾਂ ਬਠਿੰਡੇ ਦਾ ਮੇਲਾ ਲੱਗਦਾ। ਕੱਲ੍ਹ 27 ਤਰੀਕ ਆ ਤੇ ਕੱਲ੍ਹ ਬਠਿੰਡਾ ਵਿਖੇ ਮੇਲਾ ਲੱਗਣਗਾ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਜੀ ਖੁੱਡੀਆਂ ਇੱਥੇ ਪਹੁੰਚਣਗੇ ਤੇ ਉਹਨਾਂ ਦਾ ਮੁੱਖ ਮਹਿਮਾਨ ਹੋਣਗੇ ਤੇ ਰਸਮੀ ਤੌਰ ਤੇ ਉਦਘਾਟਨ ਵੀ ਕਰਨਗੇ, ਜਿਸ ਨੂੰ ਲੈ ਕੇ ਤੁਹਾਨੂੰ ਤਸਵੀਰਾਂ ਵੀ ਨਾਲ ਦੀ ਨਾਲ ਦਿਖਾਉਂਦੇ ਆ ਵੀ ਇਹਦੀਆਂ ਜਿਹੜੀਆਂ ਪੂਰੀਆਂ ਅੱਜ ਤਿਆਰੀਆਂ ਚੱਲ ਰਹੀਆਂ। ਵੱਖ-ਵੱਖ ਕੰਪਨੀਆਂ ਦੇ ਜਾਂ ਵੱਖ-ਵੱਖ ਅਦਾਰਿਆਂ ਦੇ ਜਿਹੜੇ ਲੋਕ ਇੱਥੇ ਪਹੁੰਚ ਚੁੱਕੇ ਆ ਤੇ ਉਹ ਆਪਣੀਆਂ ਸਟਾਲਾਂ ਜਾਂ ਆਪਣਾ ਜੋ ਵੀ ਸਮਾਨ ਲਾਉਣਾ, ਉਹਦੀ ਜਾਣਕਾਰੀ ਇੱਥੇ ਆਮ ਜਨਤਾ ਨੂੰ ਦਿੱਤੀ ਜਾਵੇਗੀ, ਕਿਉਂਕਿ ਜਿਹੜੇ ਕਿਸਾਨ ਆ ਲਗਾਤਾਰ ਕਿਹਾ ਜਾ ਰਿਹਾ ਵੀ ਵੱਖ-ਵੱਖ, ਚਾਹੇ ਉਹ ਗੁਲਾਬੀ ਸੁੰਡੀ ਨੂੰ ਲੈ ਕੇ ਚਾਹੇ ਪਰਾਲੀ ਕੇ, ਬਹੁਤ ਸਾਰੇ ਮਸਲੇ ਆ ਜਿਹੜੀ ਪਰਾਲੀ ਨੂੰ ਅੱਗ ਲਾਉਣ ਦਾ ਲੈ ਕੇ ਵੀ ਜਿਹੜੀ ਅੱਗ ਲਾਉਣੀ ਪੈਂਦੀ ਆ, ਮਜਬੂਰੀ ਆ। ਪਰ ਇੱਥੇ ਜਿਹੜੇ ਬਹੁਤ ਸਾਰੀਆਂ ਕੰਪਨੀਆਂ ਨੇ ਵੱਖ-ਵੱਖ ਜਿਹੜੇ ਸਮਾਨ ਆ ਉਹ ਲੈ ਕੇ ਆਏ, ਆਪਣਾ ਜੋ ਵੀ ਬਣਾਉਂਦੇ ਨੇ, ਕਿਉਂਕਿ ਤਕਨੀਕ ਜਿਹੜੀ ਬਦਲਦੀ ਰਹਿੰਦੀ ਆ। ਜਿਸ ਕਿਸਾਨ ਮੇਲੇ ਦੇ ਵਿੱਚ ਵੱਖ-ਵੱਖ ਕੰਪਨੀਆਂ ਵੱਲੋਂ ਅਲੱਗ-ਅਲੱਗ ਤਰੀਕੇ ਦਾ ਜਿਹੜਾ ਸਮਾਨ ਲਗਾਇਆ ਜਾਂਦਾ, ਜਿਸ ਕਾਰਨ ਕਿਸਾਨਾਂ ਨੂੰ ਇਹਦੀ ਪੂਰੀ ਜਾਣਕਾਰੀ ਮਿਲ ਜਾਂਦੀ ਆ, ਸਾਰਾ ਕੁਝ ਪਤਾ ਲੱਗ ਜਾਂਦਾ। ਬਾਕੀ ਡਾਇਰੈਕਟਰ ਖੇਤੀਬਾੜੀ ਵਿਭਾਗ ਦੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਆਖਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ, ਕੀ ਕਹਿੰਦੇ ਨੇ। ਸਾਡੇ ਨਾਲ ਬਾਈ ਜੀ ਨੇ, ਇਹਨਾਂ ਵੱਲੋਂ ਵੀ ਸਟਾਲ ਲਾਈ ਆ ਅੱਜ, ਕੀ ਕਹਿੰਦੇ ਨੇ। ਕੀ ਨਾਮ ਹੈ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਯਾਦਵਿੰਦਰ ਸਿੰਘ ਜੀ ਨੀਟਾ, KS group ਦਾ ਪੁਰਾਣਾ, ਬਹੁਤ ਪੁਰਾਣਾ ਡੀਲਰ ਹੈ ਜੀ ਮੈਂ ਕੰਪਨੀ ਦਾ ਮਲੇਰਕੋਟਲੇ ਦਾ।
ਕੀ ਕਹਿਣਾ ਚਾਹੁੰਦੇ ਆ ਮੇਲੇ ਜਿਹੜੇ ਤਿਆਰੀਆਂ ਚੱਲ ਰਹੀਆਂ
ਮੇਲੇ ਦੇ ਵਿੱਚ ਤਿਆਰੀਆਂ ਹੁੰਦੀਆਂ ਜੀ, ਬਸ ਕੱਲ੍ਹ ਨੂੰ ਮੇਲਾ 27 ਤਰੀਕ ਦਾ ਜੀ। ਸਾਰੇ ਅੱਡੋ ਅੱਡੀ ਕੰਪਨੀਆਂ ਵਾਲੇ ਇੱਥੇ ਆਪਦੇ ਸੰਦ ਲੈ ਕੇ ਆਉਂਦੇ ਆ ਜੀ, ਮਸ਼ੀਨਰੀਆਂ, ਅਤੇ ਜਿਹੜੀ ਨਵੀਂ ਤਕਨੀਕ ਨਾਲ ਬਣਾਉਂਦੇ ਆ ਉਹ ਵੱਧ ਚੜ੍ਹ ਕੇ ਇੱਥੇ ਲਾਉਂਦੇ ਆ ਜੀ ਅਸੀਂ, ਵੀ ਕਿਸਾਨ ਭਰਾਵਾਂ ਨੂੰ ਉਹਦਾ ਪਤਾ ਲੱਗੇ ਤਾਂ ਉਹ ਇੱਥੋਂ ਆ ਕੇ ਮੇਲੇ 'ਤੇ ਜਾਣਕਾਰੀ ਲੈਣ ਅਤੇ ਫਿਰ ਉਹ ਅੱਗੇ ਜਾ ਕੇ ਪਰਾਲੀ ਦੇ ਵਿੱਚ ਜਿਵੇਂ ਸੀਜ਼ਨ ਆਈ ਜਾਂਦਾ ਜੀ ਹੁਣ ਝੋਨੇ ਦਾ, ਉਹਦੇ 'ਚ ਅੱਗ ਦੀ ਦਿੱਕਤ ਬਹੁਤ ਹੈ। ਉਹਦੇ ਵਾਸਤੇ ਸਰਕਾਰ ਵੀ ਜ਼ੋਰ ਲਾ ਰਹੀ ਹੈ, ਪੰਜਾਬ ਸਰਕਾਰ ਵੀ ਸਬਸਿਡੀਆਂ ਦਿਓ ਕਿਸਾਨਾਂ ਨੂੰ ਅਤੇ ਸੰਦ ਦਿਓ। ਅਤੇ ਵੈਸੇ ਮੈਨੂੰ ਅਸੀਂ ਆਈ ਵਾਰੀ ਇੱਥੇ ਲਾਉਂਦੇ ਹਾਂ ਜੀ, ਇਸੇ ਥਾਂ 'ਤੇ ਮੇਲਾ ਬਹੁਤ ਵਧੀਆ ਹੁੰਦਾ। ਅਤੇ ਮੈਂ ਹੁਣ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿਸਾਨ ਭਰਾਵਾਂ ਨੂੰ ਵੀ ਵੱਧ ਚੜ੍ਹ ਕੇ ਕੱਲ੍ਹ ਨੂੰ ਪਹੁੰਚੋ ਇੱਥੇ, ਤੁਸੀਂ ਮੇਲੇ ਦਾ ਤੁਸੀਂ ਆ ਕੇ ਜਾਣਕਾਰੀ ਲਓ। ਬਾਕੀ ਜੋ ਵੀ ਮੌਕੇ 'ਤੇ ਦੱਸਾਂਗੇ ਅਸੀਂ ਵੀ ਕਿਹੜੇ ਕਿਹੜੇ ਸੰਦ ਅਸੀਂ ਕਿਵੇਂ ਕਿ ਤਿਆਰ ਕਰੇ ਆ, ਕੀ ਕੀ ਕਰਿਆ ਉਹਦੇ 'ਚ।
ਜੇ ਮੋਟੇ ਤੌਰ 'ਤੇ ਗੱਲ ਕੀਤੀ ਜਾਵੇ, ਪਰਾਲੀ ਇੱਕ ਬੜਾ ਵੱਡਾ ਮੁੱਦਾ ਜਿਸ ਨੂੰ ਲੈ ਕੇ ਸਰਕਾਰਾਂ ਵੱਲੋਂ ਉਪਰਾਲੇ ਵੀ ਕੀਤੇ ਜਾਂਦੇ ਆ, ਕਿਸਾਨਾਂ ਵੱਲੋਂ ਵੀ ਧਰਨੇ ਲਾਏ ਜਾਂਦੇ। ਜੇ ਆਪਾਂ ਕਹਿ ਦਈਏ ਮੇਨ ਮੇਨ ਕਿਹੜੇ ਮਸ਼ੀਨਰੀ ਆ ਜਿਹੜੀ ਤੁਸੀਂ ਇੱਥੇ ਲਾਓਗੇ?
ਦੇਖੋ ਜੀ, ਜਿਹੜੀ ਪਰਾਲੀ ਦਾ ਹੱਲ ਹੈ ਉਹ ਬਹੁਤ ਵਧੀਆ ਕੰਪਨੀਆਂ ਨੇ ਵੀ ਦਿਮਾਗ ਲਾ ਕੇ, ਜ਼ੋਰ ਲਾ ਕੇ, ਸਰਕਾਰਾਂ ਨੇ ਵੀ ਸਬਸਿਡੀਆਂ ਦਾ ਜ਼ੋਰ ਲਾ ਤਾ ਵੀ ਦੇਵਾਂਗੇ ਵੱਧ ਤੋਂ ਵੱਧ ਵੀ ਹੱਲ ਕੱਢੋ, ਉਹ ਹੱਲ ਨਿਕਲ ਗਿਆ ਜੀ। ਜਿਹੜੀ ਪਰਾਲੀ ਹੈ ਉਹ ਵਿੱਚ ਹੀ ਮਿਕਸ ਕਰਦਾ ਇਹ ਵੀ ਇਹਦੇ 'ਚ ਕੋਈ ਕੀੜਾ ਨਾਲ ਜਿਹੜੇ ਜਾਨਵਰ ਕੀੜੇ ਹੁੰਦੇ ਆ ਵਿਚਾਰੇ, ਉਹ ਵਿੱਚ ਹੀ ਸੜ ਕੇ ਸੁਆਹ ਹੋ ਜਾਂਦੇ ਆ, ਉਹ ਹੁਣ ਨਹੀਂ ਹੋਣਗੇ ਜੀ। ਉਹਨਾਂ ਦਾ ਵੀ ਫਾਇਦਾ ਹੈ। ਗੱਠਾਂ ਵਾਲੀ ਮਸ਼ੀਨ ਆ ਗਈ ਜੀ, ਬੇਲਰ ਆ ਗਏ, ਉਹ ਵੀ ਬਹੁਤ ਵਧੀਆ ਚੀਜ਼ ਆ ਗਈ। ਉਹ ਇਹ ਸਾਰੀਆਂ ਚੀਜ਼ਾਂ ਇੱਥੇ ਕੱਲ੍ਹ ਨੂੰ ਅਸੀਂ ਲਾਵਾਂਗੇ ਜੀ। ਜ਼ੀਰੋ ਡਰਿਲ ਵਗੈਰਾ, ਇਹ ਪਰਾਲੀ ਦਾ ਤਾਂ ਹੱਲ ਜੀ 100% ਸੰਦਾਂ ਨਾਲ ਇਹਨਾਂ ਨਾਲ ਹੋ ਗਿਆ ਜੀ ਹੱਲ। ਅਗਲੇ ਸਾਲ ਜਿਹੜਾ ਇੱਦੂ ਅੱਗੇ ਵੀ ਆਊਗਾ, ਉਦੋਂ ਬਾਅਦ ਕੋਈ ਅੱਗ ਲੱਗਣ ਦੇ ਚਾਂਸ ਨਹੀਂ ਹੋਣਗੇ।
ਇਸ ਤਰ੍ਹਾਂ ਦੇ ਮੇਲਿਆਂ 'ਚ ਕਿਸਾਨਾਂ ਨੂੰ ਤੁਹਾਡੇ ਇਸ ਕਿਸਾਨੀ ਦੇ ਸੰਦਾਂ ਤੋਂ ਇਲਾਵਾ, ਮਸ਼ੀਨਰੀ ਤੋਂ ਇਲਾਵਾ ਹੋਰ ਕਿੰਨਾ ਕੁ ਫਾਇਦਾ ਜਿਹੜਾ ਇੱਥੇ ਆ ਕੇ ਵੀ ਇਹ ਕਿਉਂ ਆਉਣਾ ਚਾਹੀਦਾ, ਕੀ ਕੀ ਚੀਜ਼ਾਂ ਹੋਰ ਮਿਲ ਸਕਦੀਆਂ?
ਇੱਥੇ ਜੀ ਹੁਣ ਖੇਤੀ ਦੇ ਬੀਜ ਹੋ ਗਏ ਜੀ, ਸਬਜ਼ੀਆਂ ਦੇ ਬੀਜ, ਬਾਕੀ ਬੀਜ ਆਪਾਂ ਅੱਗੇ ਝੋਨੇ ਦਾ ਬੀਜ ਹੋ ਗਿਆ ਜੀ, ਬਾਕੀ ਹੋਰ ਬਹੁਤ ਆਉਂਦੇ ਆ ਜੀ ਇੱਥੇ। ਕੋਈ ਦਾਤੀਆਂ ਲੈ ਕੇ ਆਉਂਦਾ, ਕੋਈ ਕਹੀ ਲੈ ਕੇ ਆਉਂਦਾ। ਜਿਹੜੀ ਖੇਤੀ ਦੇ ਸੰਬੰਧ 'ਚ ਮਤਲਬ ਕਿ ਸੰਦ ਆਉਂਦੇ ਆ ਸਾਰੇ ਜੀ, ਉਹ ਵਧੀਆ ਤਕਨੀਕ ਨਾਲ ਆਉਂਦੇ ਆ, ਵੱਧ ਨਵੀਂ ਤਕਨੀਕ ਨਾਲ ਆਉਂਦੇ ਆ। ਅਤੇ ਹੋਰ ਬੂਟੇ ਵਗੈਰਾ ਹੁਣ ਤੁਸੀਂ ਦੇਖੋ ਜੀ, ਕੋਈ ਮਲੇਰਕੋਟਲੇ ਤੋਂ ਆਇਆ ਬੈਠਾ। ਫਾਇਦਾ ਹੀ ਫਾਇਦਾ ਜੀ ਇੱਥੇ ਮੇਲੇ 'ਤੇ ਆਉਣ ਨਾਲ ਕਿਸਾਨ ਭਰਾਵਾਂ ਨੂੰ ਪਤਾ ਲੱਗਦਾ ਨਵੀਂ ਚੀਜ਼ ਕੀ ਆਈ ਹੈ। ਹੁਣ ਜਿਵੇਂ KS ਦਾ ਕੰਮ ਕਰਦਾ ਜੀ, ਤਾਂ ਮੇਰੇ ਕੋਲੇ ਜਿਹੜੇ ਸਾਡੇ ਜਿੰਨੇ ਵੀ 10-12 ਕੰਮ ਸੰਦ ਬਣਾਏ ਆ, ਅਲੱਗ-ਅਲੱਗ ਕੰਮ ਕਰਦੇ ਆ ਜਿਹੜਾ, ਉਹ ਸਾਰੇ ਅਸੀਂ ਇੱਥੇ ਲਾਉਣੇ ਆ ਜੀ। ਹੋਰ ਕੰਪਨੀਆਂ ਵਾਲੇ ਆਉਂਦੇ ਆ, ਉਹ ਵੀ ਐਂ ਆ ਜੀ, ਉਹਨਾਂ ਦਾ ਵੀ ਸਾਡੇ ਵਾਲਾ ਸਿਸਟਮ ਹੀ ਆ ਵੀ ਜਿਹੜੇ ਨਵੇਂ ਉਹਨਾਂ ਦੇ ਸੰਦ ਆ ਉਹ ਅਲੱਗ-ਅਲੱਗ, ਕਿਸੇ ਦੇ ਪੰਜ ਸੰਦ ਬਣਦੇ ਆ, ਕਿਸੇ ਦੇ 10 ਬਣਦੇ ਆ, ਉਹ ਸਾਰੇ ਹੀ ਲਾਉਂਦੇ ਆ ਜੀ।
ਨਹੀਂ, ਮੇਰਾ ਮਤਲਬ ਕਹਿਣ ਦਾ ਵੀ ਸਾਰੀਆਂ ਤੁਸੀਂ ਦੇਖੋ ਕੰਪਨੀਆਂ ਵਾਲੇ ਮਤਲਬ ਇੱਕ ਜਗ੍ਹਾ ਤੇ ਇਕੱਠੇ ਹੋ ਜਾਂਦੇ ਆ।
ਹਾਂਜੀ ਹਾਂ, ਸਾਰੀਆਂ ਕੰਪਨੀਆਂ ਵਾਲੇ ਅਸੀਂ ਇੱਥੇ ਇੱਕ ਥਾਂ 'ਤੇ ਜਗ੍ਹਾ 'ਤੇ ਇਕੱਠੇ ਹੁੰਦੇ ਹਾਂ ਜੀ। ਮੇਲੇ ਦੇ ਅੱਡੋ ਅੱਡੀ ਸਾਡੀਆਂ ਸਟਾਲਾਂ ਲੱਗੀਆਂ ਹੁੰਦੀਆਂ, ਸਾਨੂੰ ਜਿਵੇਂ ਨਵੇਂ ਨੰਬਰ ਮਿਲ ਜਾਂਦੇ ਆ ਜੀ, ਅਸੀਂ ਉਵੇਂ ਉਵੇਂ ਸਟਾਲਾਂ ਲਾ ਕੇ ਆਪਦੀਆਂ ਅਲੱਗ-ਅਲੱਗ ਇੱਥੇ ਆ ਜਾਂਦੇ ਹਾਂ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜਿਵੇਂ ਕੱਲ੍ਹ ਮੇਲਾ ਵਾ?
ਮੈਂ ਤਾਂ ਇਹੀ ਅਪੀਲ ਕਰਦਾ ਜੀ ਵੀ ਇੱਕ ਤਾਂ ਤੁਸੀਂ ਵੱਧ ਚੜ੍ਹ ਕੇ ਇੱਥੇ ਮੇਲੇ ਦਾ ਆਨੰਦ ਮਾਣੋ, ਤੁਸੀਂ ਮੇਲੇ 'ਤੇ ਆ ਕੇ ਸੰਦ ਵੇਖੋ, ਜ਼ਿਮੀਂਦਾਰ ਦੀ ਜਾਣਕਾਰੀ ਲਓ ਆ ਕੇ, ਸਾਡੇ ਅਲੱਗ-ਅਲੱਗ ਹਰੇਕ ਕੋਲੇ ਆਓ। ਕੱਲ੍ਹ ਨੂੰ ਤੁਸੀਂ ਵੱਧ ਚੜ੍ਹ ਕੇ ਮੇਲੇ 'ਤੇ 27 ਤਰੀਕ ਨੂੰ ਪਹੁੰਚੋ।
ਸੋ ਤੁਸੀਂ ਸੁਣ ਹੀ ਲਿਆ ਵੀ ਕੱਲ੍ਹ ਮੇਲਾ, ਕੱਲ੍ਹ 27 ਤਰੀਕ ਆ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਜੀ ਖੁੱਡੀਆਂ ਵਿਸ਼ੇਸ਼ ਤੌਰ ਤੇ ਪਹੁੰਚਣਗੇ, ਰਸਮੀ ਤੌਰ ਤੇ ਉਦਘਾਟਨ ਵੀ ਕਰਨਗੇ। ਤੇ ਬਾਈ ਜੀ ਨੇ ਵੀ ਕਿਹਾ ਵੀ ਬਹੁਤ ਸਾਰੀਆਂ ਕੰਪਨੀਆਂ ਅਲੱਗ-ਅਲੱਗ ਤਰ੍ਹਾਂ ਦਾ ਇੱਥੇ ਜਿਹੜੇ ਆਪਣੇ ਮਸ਼ੀਨਰੀ ਆ ਉਹ ਬਣਾਉਂਦੀਆਂ, ਇੱਥੇ ਲਾਉਂਦੀਆਂ। ਹੋਰ ਵੀ ਕਿਸਾਨਾਂ ਦੀ, ਚਾਹੇ ਬੀਬੀਆਂ ਦੀ ਗੱਲ ਕਰ ਲਈਏ, ਸਹਾਇਕ ਤੌਰ ਤੇ ਜਿਹੜਾ ਧੰਦਾ ਕਰਦੀਆਂ ਆਪਣੀਆਂ, ਚਾਹੇ ਉਹ ਸਿਲਾਈ ਕਢਾਈ ਦਾ, ਅਚਾਰ ਚਟਨੀ ਦਾ, ਉਹਨਾਂ ਵੱਲੋਂ ਵੀ ਸਟਾਲਾਂ ਲਾਈਆਂ ਜਾਂਦੀਆਂ। ਤੇ ਹੋਰ ਵੀ ਬਹੁਤ ਸਾਰੇ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਆ, ਪੌਦੇ ਆ ਜਿਹੜੇ ਨਰਸਰੀਆਂ ਵੱਲੋਂ ਲਾਏ ਜਾਂਦੇ ਆ, ਇੱਕ ਜਗ੍ਹਾ ਤੇ ਆ ਕੇ ਤੁਸੀਂ ਇੱਥੋਂ ਖਰੀਦ ਸਕਦੇ ਆ, ਆਪਣੀ ਚੁਆਇਸ ਕਰ ਸਕਦੇ ਹੋ। ਤੇ ਜਾਣਕਾਰੀ ਵੀ ਆ, ਜੇ ਕੋਈ ਨਹੀਂ ਵੀ ਖਰੀਦਣਾ ਚਾਹੁੰਦਾ, ਕਿਸੇ ਵੀ ਤਰੀਕੇ ਦੀ ਜਾਣਕਾਰੀ ਆ ਉਹ ਇੱਥੋਂ ਲੈ ਸਕਦੇ ਹੋ। ਤੇ ਕਿਸਾਨ ਮੇਲੇ ਦੇ ਵਿੱਚ ਬਠਿੰਡਾ ਵਿਖੇ ਪਹੁੰਚਣ ਦੀ ਲੋੜ ਆ। ਖੇਤਰੀ ਖੋਜ ਕੇਂਦਰ ਬਠਿੰਡਾ ਦੇ ਵਿੱਚ ਇਹ ਮੇਲਾ ਲੱਗ ਰਿਹਾ ਤੇ ਡਾਇਰੈਕਟਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਨੇ।
ਡਾਕਟਰ ਕਰਮਜੀਤ ਸਿੰਘ ਸੇਖੋਂ, ਡਾਇਰੈਕਟਰ PAU ਖੇਤਰੀ ਖੋਜ ਕੇਂਦਰ ਬਠਿੰਡਾ।
ਕੀ ਕਹਿਣਾ ਚਾਹੋਗੇ, ਕੱਲ੍ਹ ਨੂੰ ਮੇਲਾ ਲੱਗ ਰਿਹਾ ਹੈਗਾ, ਇਸ ਤਰ੍ਹਾਂ ਕਿਸ ਤਰ੍ਹਾਂ ਦੀ ਤਿਆਰੀਆਂ ਹੋ?
ਕਿਸਾਨ ਮੇਲਾ ਖੇਤਰੀ ਖੋਜ ਕੇਂਦਰ ਬਠਿੰਡਾ ਵਿਖੇ ਕੱਲ੍ਹ ਜਾਣੀ ਕਿ 27 ਸਤੰਬਰ ਦਿਨ ਸ਼ੁੱਕਰਵਾਰ ਨੂੰ ਅਸੀਂ ਲਾ ਰਹੇ ਹਾਂ, ਜਿਹਦੀਆਂ ਤਿਆਰੀਆਂ ਤੁਸੀਂ ਦੇਖ ਹੀ ਰਹੇ ਹੋ ਬਹੁਤ ਜ਼ੋਰਾਂ ਤੇ ਚੱਲ ਰਹੀਆਂ ਨੇ। ਤੇ ਇਹਦੇ 'ਚ ਕੱਲ੍ਹ ਖੇਤੀਬਾੜੀ ਮੰਤਰੀ ਸਾਡੇ ਮੁੱਖ ਮਹਿਮਾਨ ਹੋਣਗੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ। ਤੇ ਇਸ ਮੇਲੇ ਦਾ ਮੁੱਖ ਆਕਰਸ਼ਣ ਅੱਗੇ ਦੀ ਤਰ੍ਹਾਂ ਜਿਵੇਂ ਸਾਡੇ ਬੀਜ ਹੁੰਦੇ ਨੇ, ਉਸੇ ਤਰ੍ਹਾਂ ਜਿਹੜਾ ਇਸ ਵਾਰੀ ਵੀ ਸਾਡੇ ਬੀਜ ਜਿਹੜੇ ਖਾਸ ਕਰਕੇ ਅਸੀਂ ਹਾੜੀ ਦੀਆਂ ਫਸਲਾਂ ਦੇ ਜਿਹੜੇ ਬੀਜ ਦੇਵਾਂਗੇ, ਫਲਦਾਰ ਬੂਟੇ ਦੇਵਾਂਗੇ, ਸਬਜ਼ੀ ਦੀਆਂ ਕਿੱਟਾਂ, ਸਬਜ਼ੀ ਦੀਆਂ ਪਨੀਰੀ ਅਸੀਂ ਕਿਸਾਨਾਂ ਨੂੰ ਕੱਲ੍ਹ ਦੇਵਾਂਗੇ। ਇਸ ਤੋਂ ਇਲਾਵਾ ਖੇਤੀ ਨਾਲ ਸੰਬੰਧਿਤ ਜਿਹੜੇ ਵੀ ਅਸੀਂ ਕਾਰ ਵਿਹਾਰ ਕਰਦੇ ਹਾਂ, ਜੋ ਅਸੀਂ ਖੇਤੀ ਧੰਦੇ ਕਰਦੇ ਹਾਂ, ਉਹਦੇ ਸਾਰੇ ਹੀ ਧੰਦਿਆਂ ਬਾਰੇ ਜਾਣਕਾਰੀ ਕੱਲ੍ਹ ਨੂੰ ਅਸੀਂ ਇੱਕੋ ਪਲੇਟਫਾਰਮ ਤੋਂ ਦੇਵਾਂਗੇ। ਖੇਤੀ ਨੁਮਾਇਸ਼ਾਂ ਹੋਣਗੀਆਂ, ਖੇਤੀ ਧੰਦਿਆਂ ਸੰਬੰਧੀ ਨੁਮਾਇਸ਼ਾਂ ਹੋਣਗੀਆਂ। ਇਸ ਤੋਂ ਇਲਾਵਾ ਜਿਹੜਾ ਮਿੱਟੀ ਤੇ ਪਾਣੀ ਪਰਖ ਵੀ ਕੀਤੀ ਜਾਵੇਗੀ। ਕਿਸਾਨਾਂ ਦੇ ਜਿਹੜੀਆਂ ਕੋਈ ਮੁਸ਼ਕਲਾਤ ਜਿਹੜੀਆਂ ਆ ਰਹੀਆਂ ਨੇ, ਜਿਹੜੀਆਂ ਉਹਨਾਂ ਨੂੰ ਖੇਤੀ 'ਚ ਕੋਈ ਮੁਸ਼ਕਲਾਂ ਆ ਰਹੀਆਂ ਨੇ, ਉਹਦੇ ਕਿਉਂਕਿ ਕੱਲ੍ਹ ਨੂੰ ਸਾਡਾ ਟੈਕਨੀਕਲ ਸੈਸ਼ਨ ਹੋਏਗਾ, ਤਕਨੀਕੀ ਸੈਸ਼ਨ ਹੋਏਗਾ, ਉਹਦੇ 'ਚ ਉਹਨਾਂ ਦੇ ਜਿਹੜੀਆਂ ਮੁਸ਼ਕਲਾਂ ਦਾ ਨਿਵਾਰਨ ਕਰਨ ਦਾ ਯਤਨ ਕੀਤਾ ਜਾਏਗਾ। ਉਹਨਾਂ ਤੋਂ ਜਿਹੜੀਆਂ ਹੋਰ ਅਸੀਂ ਫੀਡਬੈਕ ਲਵਾਂਗੇ ਤਾਂ ਕਿ ਅਸੀਂ ਜਿਹੜਾ ਆਪਦੀ ਰਿਸਰਚ ਨੂੰ ਵੀ ਉਸ ਤਰ੍ਹਾਂ ਮੋੜ ਦੇ ਸਕੀਏ। ਤੇ ਸਾਡੀ ਗੁਜ਼ਾਰਿਸ਼ ਸਾਰੇ ਇਸ ਇਲਾਕੇ ਦੇ ਕਿਸਾਨਾਂ ਨੂੰ ਇਹ ਹੈਗੀ ਹੈ ਕਿ ਉਹ ਕੱਲ੍ਹ ਨੂੰ ਪਰਿਵਾਰ ਸਮੇਤ ਹੁੰਮ ਹੁਮਾ ਕੇ ਪਹੁੰਚਣ, ਇਸ ਮੇਲੇ ਦਾ ਲਾਹਾ ਲੈਣ ਤੇ ਤਾਂ ਕਿ ਅਸੀਂ ਆਪਣੀ ਖੇਤੀ ਨੂੰ ਇੱਕ ਵਿਗਿਆਨਕ ਲੀਹਾਂ ਤੇ ਤੋਰ ਸਕੀਏ।
ਜਿਵੇਂ ਕਣਕ ਦੀ ਬਿਜਾਈ ਦਾ ਸੀਜ਼ਨ ਆਉਣ ਅੱਗੇ ਆ ਰਿਹਾ ਹੈਗਾ ਉਹਦੇ ਵਾਸਤੇ ਕੋਈ ਨਵੀਂ ਵੀ ਤਕਨੀਕ ਵੀ ਆਪਣੇ ਬੀਜ
ਜੀ, ਹਾਂ ਬਿਲਕੁਲ, ਜਿਵੇਂ ਅਸੀਂ ਪਿਛਲੇ ਸਾਲ PBW 826 ਕਿਸਮ ਦਿੱਤੀ ਸੀਗੀ, ਬਹੁਤ ਵਧੀਆ ਕਿਸਮ ਜਿਹੜੀ ਉਹ ਹੈਗੀ ਆ, ਲੋਕਾਂ ਨੇ ਬਹੁਤ ਸਰਾਹੀ ਹੈ। ਇਸ ਵਾਰੀ, ਪਿਛਲੇ ਵਾਰੀ ਅਸੀਂ ਉਹਦਾ ਬੀਜ ਜਿਹੜਾ ਘੱਟ ਮਾਤਰਾ 'ਚ ਦਿੱਤਾ ਸੀ, ਇਸ ਵਾਰੀ ਉਹਦਾ ਬੀਜ ਅਸੀਂ ਜਿਹੜਾ ਕਾਫੀ ਮਾਤਰਾ 'ਚ ਕਿਸਾਨ ਵੀਰਾਂ ਨੂੰ ਵੰਡਾਂਗੇ। ਹੋਰ ਵੀ ਜਿਵੇਂ ਇੰਡਸਟਰੀ ਦੇ ਵਾਸਤੇ ਸਾਡੀ ਇੱਕ ਬਿਸਕੁਟ ਨੰਬਰ 1 ਕਿਸਮ ਆਈ ਹੈ, ਜੇ ਕਿਸੇ ਨੇ ਇੰਡਸਟਰੀ ਦੇ ਪੁਆਇੰਟ ਆਫ View ਨਾਲ ਕੋਈ ਕਿਸਮ ਬੀਜਣੀ ਹੈ, ਉਸ ਤਰ੍ਹਾਂ ਦੀਆਂ ਸਾਡੇ ਕੋਲੇ ਕਿਸਮਾਂ ਹੈਗੀਆਂ ਨੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਇਸ ਇਲਾਕੇ ਦੇ ਵਿੱਚ ਜਿਹੜੀਆਂ ਖਾਸ ਕਰਕੇ ਫਸਲਾਂ ਹਾੜ੍ਹੀ ਦੀਆਂ ਫਸਲਾਂ ਹੈਗੀਆਂ ਨੇ, ਉਹਦੇ ਅਸੀਂ ਸਾਰੇ ਤਰ੍ਹਾਂ ਦੇ ਬੀਜ ਜਿਹੜੇ ਕੱਲ੍ਹ ਮੁਹੱਈਆ ਕਰਾਵਾਂਗੇ।
ਕਿੰਨੀਆਂ ਕੁ ਸਟਾਲਾਂ ਲੱਗਣਗੀਆਂ ਜੀ ਇਸ ਵਾਰ ਜਾਂ ਕਿੰਨੇ ਕੁ ਪਬਲਿਕ ਆਉਣ ਦੀ ਸੰਭਾਵਨਾ ਹੈ?
ਸਾਡੇ ਆਮ ਤੌਰ 'ਤੇ ਅਸੀਂ ਇਹ ਸੋਚਦੇ ਹੁੰਦੇ ਹਾਂ ਕਿ 25 ਤੋਂ 30 ਹਜ਼ਾਰ ਜਿਹੜਾ ਇਕੱਠ ਲਗਭਗ ਇਸ ਮੇਲੇ 'ਚ ਹੁੰਦਾ। ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਬਾਅਦ ਖੇਤਰੀ ਖੋਜ ਕੇਂਦਰ ਬਠਿੰਡਾ ਦਾ ਇਹ ਮੇਲਾ ਸਭ ਤੋਂ ਵੱਡਾ ਮੇਲਾ ਜਿਹੜਾ ਗਿਣਿਆ ਜਾਂਦਾ, ਕਿਉਂਕਿ ਇਸ ਮੇਲੇ ਦੇ ਵਿੱਚ ਨਾ ਕਿ ਸਾਡੇ ਇਸ ਖਿੱਤੇ ਦੇ ਕਿਸਾਨ ਬਲਕਿ ਬਾਹਰਲੇ ਰਾਜਾਂ ਦੇ, ਖਾਸ ਕਰਕੇ ਜਿਹੜੇ ਗੁਆਂਢੀ ਰਾਜ ਸਾਡੇ ਹੈਗੇ ਆ, ਜਿਵੇਂ ਹਰਿਆਣਾ ਹੈ, ਰਾਜਸਥਾਨ ਹੈ, ਇੱਥੋਂ ਦੇ ਕਿਸਾਨ ਵੀ ਇਸ ਮੇਲੇ ਦੇ ਵਿੱਚ ਸ਼ਮੂਲੀਅਤ ਕਰਦੇ ਆ ਤੇ ਕਾਫੀ ਇਕੱਠ ਹੁੰਦਾ। ਸਟਾਲਾਂ ਸਾਡੀਆਂ ਜਿਹੜੀਆਂ ਆਮ ਤੌਰ 'ਤੇ ਜਿਹੜੀਆਂ ਨੁਮਾਇਸ਼ਾਂ ਵਾਲੀਆਂ ਸਟਾਲਾਂ ਹੁੰਦੀਆਂ, ਇਹ ਲਗਭਗ 125 ਤੋਂ ਲੈ ਕੇ 150 ਸਟਾਲ ਜਿਹੜੀ ਸਾਡੀ ਲੱਗਦੀ ਹੈ ਤੇ ਬਹੁਤ ਤਰ੍ਹਾਂ ਦਾ ਜਿਹੜਾ ਕਿਸਾਨੀ ਦੇ ਮੰਤਵ ਨਾਲ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਇਸ ਮੇਲੇ 'ਚ ਸਾਰੇ ਤਰ੍ਹਾਂ ਦੇ ਰੰਗ ਜਿਹੜੇ ਹੁੰਦੇ ਨੇ, ਜ਼ਰੂਰ ਸਾਨੂੰ ਇਹਦੇ 'ਚ ਸ਼ਾਮਲ ਹੋਣਾ ਚਾਹੀਦਾ।
ਜਿਵੇਂ ਨਵੀਂ ਤਕਨੀਕਾਂ ਆ ਰਹੀਆਂ ਤੇ ਨਿੱਤ ਨਵੀਂ ਮਸ਼ੀਨਰੀ ਆ ਰਹੀ ਹੈ, ਤੇ ਮਸ਼ੀਨਾਂ ਬਾਰੇ ਵੀ ਕੋਈ ਜਾਣਕਾਰੀ ਦਿੱਤੀ ਜਾਵੇ?
ਬਿਲਕੁਲ, ਕੱਲ੍ਹ ਨੂੰ ਮਸ਼ੀਨਾਂ ਬਾਰੇ ਵੀ ਜਾਣਕਾਰੀ ਦਿੱਤੀ ਜਾਵੇਗੀ। ਜਿਵੇਂ ਅਸੀਂ ਪਰਾਲੀ ਨੂੰ ਸੰਭਾਲਣ ਦੀ ਗੱਲ ਕਰਦੇ ਹਾਂ ਤਾਂ ਉਹਦੇ 'ਚ ਕਮੀ, ਕਿਹੜੀਆਂ ਨਵੀਆਂ ਤਕਨੀਕਾਂ ਆਈਆਂ ਨੇ, ਕਿਹੜੀਆਂ ਨਵੀਆਂ ਮਸ਼ੀਨਾਂ ਆਈਆਂ ਨੇ, ਜਾਂ ਪਿਛਲੇ ਸਾਲਾਂ 'ਚ ਉਹਨਾਂ ਮਸ਼ੀਨਾਂ ਦੇ ਵਿੱਚ ਕਿਹੜੇ ਤਰ੍ਹਾਂ ਦੇ ਕੋਈ ਫਲਾਅ ਰਹੇ ਨੇ, ਕਿਸ ਤਰ੍ਹਾਂ ਦੀ ਕੋਈ ਉਹਨਾਂ 'ਚ ਕਮੀ ਰਹੀ ਹੈ, ਉਹ ਵੀ ਜਿਹੜਾ ਸਾਡੇ ਸਾਇੰਸਦਾਨ ਆ ਜਿਹੜੇ ਉਹ ਕਿਸਾਨ ਵੀਰਾਂ ਨਾਲ ਉਹ ਗੱਲਾਂ ਵੀ ਸਾਂਝੀਆਂ ਕਰਨਗੇ।
ਬੀਬੀਆਂ ਵੱਲੋਂ ਵੀ ਕੋਈ ਸਟਾਲਾਂ ਵਗੈਰਾ ਵਿਸ਼ੇਸ਼ ਤੌਰ ਤੇ ਲਾਈਆਂ ਜਾਂਦੀਆਂ, ਜਿਹੜੀ ਜਾਣਕਾਰੀ ਵੀ ਔਰਤਾਂ
ਬਿਲਕੁਲ, ਕਿਉਂਕਿ ਜਿਹੜਾ ਕਿਸਾਨੀ ਦੇ ਨਾਲ ਨਾਲ ਸਾਡੀਆਂ ਜਿਹੜੀਆਂ ਕਿਸਾਨ ਕਿਸਾਨ ਸੁਆਣੀਆਂ ਹੁੰਦੀਆਂ ਨੇ, ਉਹ ਵੀ ਜਿਹੜਾ ਘਰ ਦਾ ਮੁੱਢ ਹੁੰਦੀਆਂ ਨੇ। ਉਹਨਾਂ ਦੇ ਵਾਸਤੇ ਵੀ ਅਸੀਂ ਹਰ ਤਰ੍ਹਾਂ ਦੇ, ਖਾਸ ਕਰਕੇ ਜਿਸ ਤਰ੍ਹਾਂ ਖੇਤੀ ਸਹਾਇਕ ਧੰਦਿਆਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੋ ਸਕਦਾ ਹੈ, ਉਹਨਾਂ ਬਾਬਤ ਵੀ ਸਾਡੇ ਕੋਲੇ ਪੂਰਾ ਜਿਹੜਾ ਸਟਾਫ ਹੀ ਹੁੰਦਾ, ਅਸੀਂ ਉਹਨਾਂ ਵਾਸਤੇ ਸਟਾਲਾਂ ਵੀ ਲਾਉਣੇ ਆ। ਉਸ ਤਰ੍ਹਾਂ ਕੁਛ ਨਾ ਕੁਛ ਕੰਪੀਟੀਸ਼ਨ ਵੀ ਉਸ ਤਰ੍ਹਾਂ ਦੇ ਕਰਾਏ ਜਾਂਦੇ।